HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਤਾਂ ਪਰਸੋਂ ਦੀ ਬੀਤੀ ਰਾਤ ਚੰਡੀਗੜ੍ਹ ਦੇ ਵਿੱਚ ਜਦੋਂ ਕੇਂਦਰੀ ਮੰਤਰੀ ਅਤੇ ਪੰਜਾਬ ਦੇ ਮੰਤਰੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਿਸਾਨ ਜਥੇਬੰਦੀਆਂ ਵਾਪਸ ਆਪਣੇ ਧਰਨੇ ਵੱਲ ਪਰਤ ਰਹੀਆਂ ਸਨ, ਤਾਂ ਉਸ ਦਰਮਿਆਨ ਪੰਜਾਬ ਪੁਲਿਸ ਵੱਲੋਂ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਕਿਸਾਨ ਆਗੂਆਂ ਨੂੰ ਰਾਹ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ ਜਾਂਦਾ। ਚਾਹੇ ਜਗਜੀਤ ਸਿੰਘ ਡੱਲੇਵਾਲ ਹੋਣ, ਚਾਹੇ ਸਰਵਣ ਸਿੰਘ ਪੰਧੇਰ ਹੋਣ, ਤਾਂ ਉਹਨਾਂ ਦੇ ਸਮੇਤ ਅਨੇਕਾਂ ਕਿਸਾਨ ਆਗੂਆਂ ਨੂੰ ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ ਤੇ ਮਹਿਜ਼ ਡੇਢ ਦੋ ਘੰਟਿਆਂ ਦੇ ਦਰਮਿਆਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਲੱਗਿਆ ਹੋਇਆ ਇੱਕ ਸਾਲ ਤੋਂ ਵਧੇਰੇ ਦਾ ਸਮਾਂ ਤਾਂ ਜਿਹੜਾ ਮੋਰਚਾ ਲੱਗਿਆ ਹੋਇਆ ਸੀ ਉਸ ਨੂੰ ਖਦੇੜ ਦਿੱਤਾ ਜਾਂਦਾ ਹੈ। ਤਾਂ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਆਜ਼ਾਦ ਕਿਸਾਨ ਕਮੇਟੀ ਦੁਆਬਾ ਦੇ ਪ੍ਰਧਾਨ harpal sangha ਮੌਜੂਦ ਨੇ, ਕਿਉਂਕਿ ਜਦੋਂ ਤੋਂ ਇਹ ਘਟਨਾਕ੍ਰਮ ਪੰਜਾਬ ਦੇ ਵਿੱਚ ਵਾਪਰਿਆ ਤਾਂ ਲਗਾਤਾਰ ਕਿਸਾਨ ਆਗੂਆਂ ਦੇ ਵਿੱਚ ਤਾਂ ਕਿਸਾਨੀ ਦਾ ਕਿੱਤਾ ਕਰਨ ਵਾਲਿਆਂ ਦੇ ਵਿੱਚ ਪੰਜਾਬ ਸਰਕਾਰ ਪ੍ਰਤੀ ਭਾਰੀ ਰੋਸ ਪਾਇਆ ਜਾ ਰਿਹਾ। ਸੋ ਮੇਰੇ ਨਾਲ harpal sangha ਜੀ ਮੌਜੂਦ ਨੇ। ਸੰਘਾ ਸਾਹਿਬ, ਪਿਛਲੇ ਤਕਰੀਬਨ ਇੱਕ ਸਾਲ ਦੇ ਵਧੇਰੇ ਸਮੇਂ ਤੋਂ ਇਹ ਖਨੌਰੀ ਬਾਰਡਰ ਤੇ ਤਾਂ ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀ, ਤੁਹਾਡੇ ਵੱਲੋਂ ਵੀ ਉਸ ਵਿੱਚ ਜਿਹੜੀ ਸ਼ਮੂਲੀਅਤ ਕੀਤੀ ਜਾ ਰਹੀ ਸੀ ਸਮੇਂ-ਸਮੇਂ ਤੇ ਆਪਣੀ ਜਥੇਬੰਦੀ ਨੂੰ ਨਾਲ ਲੈ ਕੇ, ਪਰੰਤੂ ਜਿਸ ਤਰ੍ਹਾਂ ਦਾ ਜੋ ਘਟਨਾਕ੍ਰਮ ਪਰਸੋਂ ਵਾਪਰਿਆ ਕਿਸੇ ਨੂੰ ਕੰਨੋਂ ਕੰਨ ਉਸ ਦੀ ਖਬਰ ਨਹੀਂ ਹੋਈ ਤੇ ਨਾ ਹੀ ਕਦੇ ਸੋਚਿਆ ਸੀ ਕਿ ਸਰਕਾਰ ਜਾਂ ਪੰਜਾਬ ਪੁਲਿਸ ਇਸ ਤਰ੍ਹਾਂ ਦਾ ਰਵੱਈਆ ਅਪਣਾ ਸਕਦੀ ਹੈ ਜੀ।
ਦੇਖੋ, ਜਿਹੜੀ ਉਹ ਘਟਨਾ ਵਾਪਰੀ ਆ ਬਹੁਤ ਮੰਦਭਾਗੀ ਆ। ਮਤਲਬ ਤੁਸੀਂ ਗੱਲਬਾਤ ਲਈ ਸੱਦ ਕੇ ਕਿਸਾਨ ਆਗੂਆਂ ਨੂੰ, ਕੇਂਦਰੀ ਮੰਤਰੀਆਂ ਨੂੰ ਤੇ ਤੁਹਾਡੇ ਆਪਣੇ ਉੱਥੇ ਮੰਤਰੀ ਜਿਹੜੇ ਵਿੱਚ ਬੈਠੇ ਹੋਣ, ਤੁਸੀਂ ਗੱਲਬਾਤ ਲਈ ਸੱਦੋ ਤੇ ਉਹਦੇ ਬਾਅਦ ਅਰੈਸਟ ਕਰ ਲਓ। ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਕਿਤੇ ਨਹੀਂ ਵਾਪਰਿਆ। ਚਾਹੇ ਉਹ ਜਥੇਬੰਦੀਆਂ ਜਿਹੜੀਆਂ ਮਤਲਬ ਉਹਦੇ ਵਿੱਚ ਵਿਸ਼ਵਾਸ, ਸੰਵਿਧਾਨ ਦੇ ਵਿੱਚ ਵਿਸ਼ਵਾਸ ਕਰਦੀਆਂ ਹੋਣ, ਚਾਹੇ ਨਾ ਵੀ ਕਰਦੀਆਂ ਹੋਣ, ਇਹ ਤਾਂ ਜਿਹੜੀਆਂ ਇਹ ਤਾਂ ਕਿਸਾਨ ਜਥੇਬੰਦੀਆਂ ਸੀਆਂ, ਇਹਨਾਂ ਨਾਲ ਵੀ ਇਹੋ ਜਿਹਾ ਜਿਹੜਾ ਵਰਤਾਰਾ ਕੀਤਾ ਗਿਆ ਜਿਹੜਾ ਕਿ ਬਹੁਤ ਘਟੀਆ ਤੇ ਨਿੰਦਣਯੋਗ ਵਰਤਾਰਾ ਆ। ਜੇ ਤੁਸੀਂ ਜਥੇਬੰਦੀਆਂ ਦੇ ਆਗੂਆਂ ਨੂੰ ਸੱਦਿਆ, ਉਹਨਾਂ ਨੂੰ ਵਾਪਸ ਜਾਣ ਦਿਓ, ਉੱਥੇ ਜਾਣ ਦਿਓ ਆਪਣੇ ਜਿਹੜਾ ਹੈਗਾ। ਉਹ ਤੋਂ ਬਾਅਦ ਜੇ ਤੁਸੀਂ ਕਰਨੀ ਆ ਕਾਰਵਾਈ, ਉਹ ਤੋਂ ਬਾਅਦ ਤੁਸੀਂ ਉਹਨਾਂ ਨੂੰ ਉਹਨਾਂ ਨੂੰ ਨੋਟਿਸ ਦੇਣਾ ਚਾਹੀਦਾ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਧਰਨਾ ਜਿਹੜਾ ਤੁਹਾਡਾ ਹੈਗਾ ਇਹ ਇੰਨਾ ਲੰਮਾ ਟਾਈਮ ਚੱਲਦਾ ਇਹਨੂੰ ਹੋ ਗਿਆ, ਲੋਕਾਂ ਨੂੰ ਇਹ ਦਿੱਕਤ ਕਰਦਾ ਜਾਂ ਇਹ ਪਰੇਸ਼ਾਨ ਕਰ ਰਹੇ ਆ, ਇਹਨੂੰ ਇੱਥੋਂ ਜਿਹੜਾ ਵੀ ਉਹ ਹਟਾਇਆ ਜਾਣਾ ਚਾਹੀਦਾ।
ਕਿਉਂਕਿ ਅਕਸਰ ਅਕਸਰ ਆਪਾਂ ਭਗਵੰਤ ਮਾਨ ਦੀਆਂ ਸਿਆਸੀ ਸਟੇਜਾਂ ਤੋਂ ਇਹਨਾਂ ਸ਼ਬਦਾਂ ਨੂੰ ਸੁਣਦੇ ਹਾਂ ਕਿ ਮੈਂ ਵੀ ਮਾਸਟਰ ਮਹਿੰਦਰ ਦਾ ਮੁੰਡਾ ਹਾਂ, ਅਸੀਂ ਵੀ ਕਿਸਾਨ ਪੁੱਤ ਹਾਂ, ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਮੁੱਖ ਮੰਤਰੀ ਬਣਿਆ ਮਾਸਟਰ ਦਾ ਪੁੱਤ, ਉਸਨੇ ਕਿਸਾਨਾਂ ਦੀ ਕਿਸਾਨਾਂ ਦੇ ਨਾਲ ਧਰੋਹ ਕਮਾਇਆ ਜਾਂ ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਕੀਤਾ ਹੈ ਜੀ।
ਦੇਖੋ ਜੀ, ਉਹ ਕਮੇਡੀਅਨ ਸੀਗਾ, ਕਮੇਡੀਅਨ ਆ, ਜੋ ਮਰਜ਼ੀ ਕਹਿ ਲੇ, ਅਸਲ ਦੇ ਵਿੱਚ ਉਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸਲ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਪੇਸ਼ੇ ਦੇ ਵਿੱਚੋਂ ਇੱਥੇ ਆਏ ਆ। ਆਮ ਆਦਮੀ ਪਾਰਟੀ ਆ ਜਿਹੜੀ, ਉਹ ਸੰਘਰਸ਼ਾਂ ਦੇ ਵਿੱਚੋਂ ਹੀ, ਇਹਨਾਂ ਮੋਰਚਿਆਂ ਦੇ ਵਿੱਚੋਂ ਹੀ ਨਿਕਲੀ ਆ। ਦਿੱਲੀ ਦੇ ਵਿੱਚ ਇਹਨਾਂ ਨੇ ਬਹੁਤ ਵੱਡਾ ਲੰਮਾ ਸਮਾਂ ਜਿਹੜਾ ਆ ਉਹ ਮੋਰਚਾ ਲਾ ਰੱਖਿਆ ਸੀਗਾ। ਉਹਦੇ ਬਾਅਦ ਇੱਕ ਜਦੋਂ ਆ ਵੀਹ ਸੌ ਵੀਹ ਵਾਲਾ ਸਾਡਾ ਕਿਸਾਨੀ ਦਾ ਮੋਰਚਾ ਸੀ, ਉਹਦੇ ਵਿੱਚ ਵੀ ਇਹਨਾਂ ਦੇ ਸਾਰੇ ਬਹੁਤ ਸਾਰੇ ਆਗੂ ਆ ਜਿਹੜੇ ਜਾ ਕੇ ਬਹਿੰਦੇ ਰਹੇ ਆ। ਜਾਂ ਹੁਣ ਸਾਡੇ ਜਦੋਂ ਇੱਥੇ ਕਿਤੇ ਮੋਰਚੇ ਚੱਲਦੇ ਸੀ, ਉਹਨਾਂ ਵਿੱਚ ਵੀ ਇਹ ਸ਼ਾਮਲ ਹੁੰਦੇ ਰਹੇ ਆ। ਆਪਣੇ ਡਾਕਟਰ ਰਮਨਜੋਤ ਹੋਰੀ ਆ ਜਿਹੜਾ ਇੱਥੇ ਦਸੂਹਾ ਰੋਡ ਦੇ ਉੱਤੇ ਮੋਰਚਾ ਚੱਲਦਾ ਸੀ, ਆ ਜਿਹੜਾ ਸੈਂਚੁਰੀ ਪਲਾਈ ਦਾ ਸੀ, ਇਹ ਉਹਦੇ ਵਿੱਚ ਜਾਂਦੇ ਰਹੇ ਆ। ਮਤਲਬ ਇਹ ਕਹਿ ਦੇਣਾ ਕਿ ਇਹ ਡਿਸਟਰਬੈਂਸ ਇਹ ਕ੍ਰੀਏਟ ਕਰ ਰਹੇ ਆ ਜਾਂ ਇਹ ਵਾਧਾ ਬਣ ਰਿਹਾ ਇਸ ਗੱਲ ਲਈ, ਅਸਲ ਦੇ ਵਿੱਚ ਜੇ ਤੁਸੀਂ ਇਸ ਇੱਥੇ ਤੱਕ ਤੁਹਾਨੂੰ ਗੱਲ ਆਉਣੀ ਨਹੀਂ ਦੇਣੀ ਚਾਹੀਦੀ। ਤੁਹਾਨੂੰ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਆ ਉੱਦਾਂ ਪ੍ਰਵਾਨ ਕਰ ਲੈਣ ਦੇਣੀਆਂ ਚਾਹੀਦੀਆਂ। ਕਿਸਾਨਾਂ ਦੇ ਕੋਲ ਕੋਈ ਬਹਾਨਾ ਹੀ ਨਹੀਂ ਰਹਿਣਾ ਚਾਹੀਦਾ।
ਕਹਿੰਦੇ ਨੇ ਜਿਹੜੀਆਂ ਜ਼ਿਆਦਾਤਰ ਮੰਗਾਂ ਨੇ ਜਾਂ ਸਾਰੀਆਂ ਮੰਗਾਂ ਨੇ ਕੇਂਦਰ ਦੇ ਨਾਲ ਸੰਬੰਧਿਤ ਨੇ, ਪੰਜਾਬ ਉਸ ਵਿੱਚ ਕੁਝ ਵੀ ਨਹੀਂ ਕਰ ਸਕਦਾ। ਮੈਨੂੰ ਲੱਗਦਾ ਕਿ ਲੋਕਾਂ ਨੂੰ ਇਸ ਗੱਲ ਤੋਂ ਤੁਹਾਨੂੰ ਪਰਦਾ ਚੱਕਣਾ ਚਾਹੀਦਾ। ਮੰਗਾਂ ਜਿਹੜੀਆਂ ਤੁਹਾਡੀਆਂ ਨੂੰ ਲੈ ਕੇ ਤੁਸੀਂ ਸੰਘਰਸ਼ ਤੇ ਬੈਠੇ ਸੀ, ਕੇਂਦਰ ਦੀਆਂ ਮੰਗਾਂ ਨੇ, ਪੰਜਾਬ ਦੀਆਂ ਮੰਗਾਂ ਨੇ? ਕਿਉਂਕਿ ਪੰਜਾਬ ਸਰਕਾਰ ਤਾਂ ਲਗਭਗ ਕਿਨਾਰਾ ਕਰੀ ਬੈਠੀ ਹੈ ਜੀ, ਸਾਡੀਆਂ ਤਾਂ ਮੰਗਾਂ ਹੀ ਨਹੀਂ ਜੀ ਇਹ।
ਦੇਖੋ, ਇਹ ਦੋ ਤਰ੍ਹਾਂ ਦਾ ਸੀਗਾ ਇਹ ਜਿਹੜਾ ਇਹ ਪ੍ਰੋਗਰਾਮ ਸੀ। ਜਿਹੜੇ ਜਿਹੜੀਆਂ ਉੱਥੇ ਜਥੇਬੰਦੀਆਂ ਬੈਠੀਆਂ, ਸ਼ੰਭੂ ਬਾਰਡਰ ਤੇ ਬੈਠੀਆਂ, ਖਨੌਰੀ ਬਾਰਡਰ ਤੇ ਬੈਠੀਆਂ, ਉਹ ਸੈਂਟਰ ਦੀਆਂ ਮੰਗਾਂ ਲਈ ਹੀ ਬੈਠੀਆਂ ਸੀ। ਉਹਨਾਂ ਨੇ ਕੋਈ ਰਾਹ ਨਹੀਂ ਸੀ ਰੋਕਿਆ। ਮੋਹਰਲੇ ਪਾਸੇ ਹਕੂਮਤ ਨੇ, ਜਿਹੜੀ ਸੈਂਟਰ ਦੀ ਹਕੂਮਤ ਆ, ਉਹਨਾਂ ਨੇ ਹਰਿਆਣਾ ਸਰਕਾਰ ਨੂੰ ਕਹਿ ਕੇ ਮੋਹਰਲੇ ਪਾਸੇ ਜਿਹੜੇ ਉਹ ਪੱਕੀਆਂ ਕੰਧਾਂ ਬਣਵਾਈਆਂ ਸੀਆਂ।
ਹਰਿਆਣਾ ਸਰਕਾਰ
ਅੱਛਾ, ਜੇ ਪੱਕੀਆਂ ਕੰਧਾਂ ਬਣਾ ਜੇ ਕੰਧਾਂ ਨਹੀਂ ਹੁੰਦੀਆਂ, ਕਿਸਾਨ ਤਾਂ ਦਿੱਲੀ ਨੂੰ ਜਾ ਰਹੇ ਸੀ, ਕਿਸਾਨਾਂ ਦਾ ਉਹਦੇ ਵਿੱਚ ਕੀ ਕਸੂਰ ਆ? ਇਹਦੇ ਬਾਵਜੂਦ ਵੀ ਉੱਥੇ ਮੌਕੇ ਤੇ ਸੜਕਾਂ ਖਾਲੀ ਸੀਆਂ, ਲੋਕਾਂ ਦੀ ਆਵਾਜਾਈ ਜਿਹੜੀ ਉੱਥੇ ਚੱਲਦੀ ਸੀਗੀ। ਜੇ ਨਾ ਵੀ ਹੋਵੇ ਉਹਨੂੰ ਉਹਨੂੰ ਕਹਿ ਦਈਏ ਕਿਸਾਨਾਂ ਨੇ ਉਹਨਾਂ ਨੂੰ ਇੱਕ ਸਾਈਡ ਤੇ ਕਰਕੇ ਉੱਥੋਂ ਦੀ, ਜੇ ਅਸੀਂ ਵੀ ਉੱਥੇ ਜਾਂਦੇ ਸੀਗੇ, ਗੱਡੀਆਂ ਜਿਹੜੀਆਂ ਧੁਰ ਤੱਕ ਚੱਲ ਜਾਂਦੀਆਂ ਸੀ, ਬਾਰਡਰ ਤੱਕ ਜਾਂਦੀਆਂ ਸੀਆਂ। ਇਹ ਗੱਲ ਕਹਿਣੀ ਕਿ ਉਹ ਰਸਤਾ ਰੋਕਿਆ ਸੀਗਾ ਕਿਸਾਨਾਂ ਨੇ, ਅਸਲ ਦੇ ਵਿੱਚ ਗੱਲ ਕੀ ਆ, ਇਹ ਦੋਨੋਂ ਹੀ ਧਿਰਾਂ, ਪੰਜਾਬ ਦੀ ਹਕੂਮਤ ਤੇ ਦਿੱਲੀ ਦੀ ਹਕੂਮਤ, ਦੋਨੋਂ ਹੀ ਇੱਕ ਹਕੂਮਤ ਆ, ਨਾ ਦੋ ਆ, ਹਕੂਮਤ ਇੱਕ ਆ।
ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਜਿਹੜੇ ਪਚਾਨਵੇਂ ਛਿਆਨਵੇਂ ਐਮਐਲਏ ਨੇ, ਉਹਨਾਂ ਦੇ ਵਿੱਚੋਂ ਸਤਾਰਾਂ ਅਠਾਰਾਂ ਜਿਹੜੇ ਮੰਤਰੀ ਨੇ, ਉਹ ਕਹਿੰਦੇ ਨੇ ਪੰਜਾਬ ਦਾ ਵਿਕਾਸ ਆ ਜਿਹੜਾ ਉਹ ਵੱਡੇ ਪੱਧਰ ਤੇ ਸੰਘਰਸ਼ ਰੋੜਾ ਬਣਿਆ ਹੋਇਆ ਸੀ। ਬਹੁਤ ਸਾਰੇ ਸੈਲਾਨੀ ਪੰਜਾਬ ਦੇ ਵਿੱਚ ਘੁੰਮਣ ਦੇ ਲਈ ਆਉਂਦੇ ਨੇ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਟਰਾਂਸਪੋਰਟ ਦਾ ਖਿੱਤਾ ਜਿਹੜਾ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਕਿ ਡਿਵੈਲਪਮੈਂਟ ਇੱਕ ਵੱਡਾ ਇਸ਼ੂ ਉਹਨਾਂ ਵੱਲੋਂ ਕ੍ਰੀਏਟ ਕੀਤਾ ਗਿਆ ਕਿ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਸੰਘਰਸ਼ ਕਿਤੇ ਨਾ ਕਿਤੇ ਰੋੜਾ ਬਣਿਆ ਹੋਇਆ ਸੀਗਾ ਜੀ।
ਇਹ ਕਦੇ ਨਹੀਂ ਇਹ ਕਹਿਣਗੇ ਕਿ ਅਸਲ ਦੇ ਵਿੱਚ ਕਿਸਾਨਾਂ ਨੂੰ ਉੱਥੇ ਰੋਕਿਆ ਗਿਆ ਸੀ। ਆ ਹੁਣ ਵੀ ਉੱਥੇ ਜਿਹੜੀਆਂ ਜਿਹੜੀਆਂ ਰੋਕਾਂ ਆ, ਉਹ ਜੇਸੀਬੀ ਦੇ ਨਾਲ ਹੋਰਨਾਂ ਨਾਲ ਤੋੜ ਕੇ ਜਿਹੜਾ ਉਹ ਜਿਹੜਾ ਟ੍ਰੈਫਿਕ ਚਾਲੂ ਕੀਤਾ ਗਿਆ। ਜੇ ਜੇ ਉਹ ਨਾ ਉਹ ਹੁੰਦੀਆਂ, ਕਿਸਾਨਾਂ ਨੇ ਦਿੱਲੀ ਚੱਲ ਜਾਣਾ ਸੀਗਾ, ਦਿੱਲੀ ਚੱਲ ਜਾਣ ਤੇ ਰੋਕਾਂ ਰਹਿਣੀਆਂ ਨਹੀਂ ਸੀਆਂ। ਮਤਲਬ ਪੰਜਾਬ ਦੇ ਅਖੀਰ ਦੇ ਵਿੱਚ, ਅਖੀਰ ਜਿੱਥੇ ਜਿੱਥੇ ਮੁੱਕ ਜਾਂਦਾ, ਉਹ ਉੱਥੇ ਜਾ ਕੇ ਧਰਨਾ ਲਾਇਆ ਸੀ। ਫਿਰ ਜੇ ਇਹਨੂੰ ਇਸ ਜਿਹੜਾ ਧਰਨਾ ਸੀ, ਇਹਨੂੰ ਚੰਡੀਗੜ੍ਹ ਕਿਉਂ ਨਹੀਂ ਸੀ ਲਾਇਆ ਜਾ ਸਕਦਾ? ਕਿਸੇ ਹੋਰ ਥਾਂ ਤੇ ਕਾਹਤੇ ਨਹੀਂ ਸੀ ਲਾਇਆ ਜਾ ਸਕਦਾ ਜੇ ਪੰਜਾਬ ਲਈ ਇਹ ਪ੍ਰੋਬਲਮ ਸੀ? ਤੁਹਾਨੂੰ ਇਹ ਗੱਲ ਵੀ ਜਿਹੜੀ ਆ ਕਿਸਾਨ ਆਗੂਆਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਆ ਵੀ ਹਾਂ, ਤੁਹਾਡੇ ਕਰਕੇ ਇਹ ਇਹ ਮੁਸ਼ਕਲ ਆ ਰਹੀ ਆ, ਚਲੋ ਇਹਦਾ ਹੱਲ ਉੱਥੇ ਜਿਹੜਾ ਜਿਹੜਾ ਉਹ ਜਿਹੜਾ ਕਿਸਾਨ ਕਰ ਸਕਦੇ ਸੀ। ਪਰ ਜਿਸ ਢੰਗ ਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ, ਅਤ ਨਿੰਦਣੀਆ।
ਅਤ ਮਤਲਬ ਮਾੜੀ ਘਟਨਾ ਆ ਵੀ ਤੁਸੀਂ ਗੱਲਬਾਤ ਲਈ ਸੱਦਦੇ ਹੋ ਤੇ ਉਹਨਾਂ ਨੂੰ ਅਰੈਸਟ ਕਰ ਲੈਂਦੇ।
ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਆਪਾਂ ਵੇਖ ਵੀ ਰਹੇ ਹਾਂ, ਜੋ ਲੋਕ ਕਿਸਾਨੀ ਕਰਦੇ ਨੇ, ਜ਼ਿਆਦਾਤਰ ਜਿਹੜਾ ਪੇਂਡੂ ਤਬਕਾ, ਉਹ ਕਹਿੰਦੇ ਪਹਿਲਾਂ ਭਾਜਪਾ ਵਾਲਿਆਂ ਨੂੰ ਨਹੀਂ ਅਸੀਂ ਪਿੰਡਾਂ ਦੇ ਵਿੱਚ ਵੜਨ ਦਿੰਦੇ, ਅਸੀਂ ਸਵਾਲ ਪੁੱਛਦੇ ਸੀ ਉਹਨਾਂ ਨੂੰ, ਤੇ ਹੁਣ ਇਸੇ ਤਰ੍ਹਾਂ ਘੇਰ ਘੇਰ ਕੇ ਅਸੀਂ ਝਾੜੂ ਵਾਲਿਆਂ ਦੇ ਲੀਡਰਾਂ ਨੂੰ ਨਾ ਪਿੰਡਾਂ 'ਚ ਵੜਨ ਦੇਣਾ। ਕਹਿੰਦੇ ਪਹਿਲੀ ਗੱਲ ਤਾਂ ਇਹ ਹੈ, ਤੇ ਜੇਕਰ ਉਹ ਪਿੰਡਾਂ ਦੇ ਵਿੱਚ ਵੜਦੇ ਨੇ ਤਾਂ ਸਖਤ ਸਵਾਲ ਜਿਹੜੇ ਪੁੱਛੇ ਜਾਣਗੇ, ਜਿਵੇਂ ਭਾਜਪਾ ਵਾਲਿਆਂ ਨੂੰ ਪੁੱਛੇ ਜਾਂਦੇ ਸੀ, ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਦੇ ਰਹੇ ਨੇ ਜੀ ਲੋਕ।
ਦੇਖੋ, ਗੱਲ ਪਤਾ ਕੀ ਆ, ਹੁਣ ਹਕੂਮਤ ਆ, ਉਹਦੇ ਕੋਲ ਪੁਲਿਸ ਆ, ਉਹਦੇ ਕੋਲ ਹੋਰ ਜਿਹੜੀਆਂ ਸ਼ਕਤੀਆਂ ਹੈਗੀਆਂ, ਉਹ ਵਰਤ ਸਕਦੀ ਆ, ਇਸ ਵੇਲੇ ਕਰ ਸਕਦੀ ਆ। ਇੱਕ ਦੌਰ ਉਹ ਹੁੰਦਾ ਜਦੋਂ ਚੋਣਾਂ ਵੇਲੇ ਹੁੰਦਾ, ਉਦੋਂ ਸਾਰੀਆਂ ਪਾਰਟੀਆਂ ਲੋਕਾਂ ਕੋਲੋਂ ਵੋਟਾਂ ਮੰਗਣ ਜਾਂਦੀਆਂ। ਜਿਹੋ ਜਿਹਾ ਤੁਸੀਂ ਕਿਸਾਨਾਂ ਦੇ ਨਾਲ ਵਤੀਰਾ ਕੀਤਾ ਹੋਊਗਾ, ਤੁਸੀਂ ਉਹੋ ਜਿਹਾ ਕੁਛ ਜਾ ਕੇ ਉੱਥੇ ਕਰੋਗੇ। ਕਿਸਾਨ ਅੱਗੋਂ ਕਿਹੋ ਜਿਹਾ ਜਵਾਬ ਦਿੰਦੇ, ਗਾਹਾਂ ਅੱਗੇ ਕੀ ਕਰਦੇ ਆ, ਇਹ ਗਾਹਾਂ ਕਿਸਾਨਾਂ ਤੇ ਨਿਰਭਰ ਕਰਦਾ। ਅਗਲੀ ਗੱਲ ਇਹ ਹੋਈ ਆ ਕਿ ਹੁਣ ਕੀ ਹੋਇਆ ਵੀ ਜਿਹੜੀ ਇਸ ਹਕੂਮਤ ਨੇ ਇੱਕ ਜਿਹੜੀਆਂ ਕਿਸਾਨ ਜਥੇਬੰਦੀਆਂ ਦੋ ਫਾੜ ਸੀਆਂ, ਉਹਨਾਂ ਦੇ ਉੱਤੇ ਆਪਣਾ ਉਹ ਜਿਹੜਾ ਡੰਡਾ ਚਲਾਇਆ, ਉਹ ਪੁਲਿਸ ਦੇ ਨਾਲ ਜਿਹੜਾ ਉਹਨਾਂ ਨੂੰ ਖਦੇੜਤਾ, ਉਹਨਾਂ ਦਾ ਜਿਹੜਾ ਸਾਰਾ ਸਮਾਨ ਸੀਗਾ, ਟੈਲੀਵਿਜ਼ਨ ਸੀਗਾ, ਹੋਰ ਸਮਾਨ ਸੀਗਾ, ਉਹ ਸਾਰਾ ਭੰਨ ਤੋੜ ਸਿੱਟਿਆ, ਟਰਾਲੀਆਂ ਨੂੰ ਇਹ ਬੁਲਡੋਜ਼ਰਾਂ ਦੇ ਨਾਲ, ਜੇਸੀਬੀ ਕਰੇਨਾਂ ਦੇ ਨਾਲ ਚੱਕ ਚੱਕ ਕੇ ਮਾਰਿਆ। ਮਤਲਬ ਗਰੀਬ ਕਿਸਾਨਾਂ ਨੇ ਕਿਸ਼ਤਾਂ ਦੇ ਉੱਤੇ ਜਾਂ ਕਿੱਦਾਂ ਲੈ ਕੇ ਵੀ ਉਹ ਜਿਹੜੀ ਉਹ ਟਰੈਕਟਰ ਟਰਾਲੀਆਂ ਬਣਾਈਆਂ ਸੀ, ਉਹ ਸਾਰੀਆਂ ਭੰਨ ਤੋੜ ਸਿੱਟੀਆਂ। ਉਹ ਹੋਰ ਸੰਕਟ ਦੇ ਵਿੱਚ ਚਲ ਗਏ। ਜੇ ਕਿਸਾਨੀ ਕਹਿੰਦੀ ਹੈ ਸ਼ੌਕੀਆ ਤਾਂ ਨਹੀਂ ਇਹ ਕਰ ਇਹ ਮੋਰਚੇ ਲਾਉਂਦੀ। ਹੁਣ ਮੰਨ ਲਓ ਮੱਕੀ ਆ, ਮੱਕੀ ਦਾ ਅੱਜ ਰੇਟ ਜਿਹੜਾ ਹੈਗਾ ਆ ਵੀ ਉਹ ਦੋ ਹਜ਼ਾਰ ਬਾਈ ਸੌ ਰੁਪਈਆ ਹੋਊਗਾ। ਜਿੱਧਰ ਸਾਡੇ ਖੇਤ ਦੇ ਵਿੱਚੋਂ ਅਸੀਂ ਪੈਦਾ ਕਰਦੇ ਹਾਂ, ਉਧਰ ਅੱਠ ਸੌ ਨੂੰ ਹੁੰਦੀ ਆ। ਜੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਭਾਅ ਆ, ਇਹ ਇਹਦੀ ਜਿਹੜੀ ਆ ਕੋਈ ਐਮਐਸਪੀ ਤੈਅ ਕੀਤੀ ਜਾਵੇ, ਜਾਂ ਕੋਈ ਅਸੀਂ ਮੂੰਗੀ ਬੀਜਦੇ ਹਾਂ ਜਾਂ ਕੋਈ ਹੋਰ ਫਸਲ ਬੀਜਦੇ ਹਾਂ, ਉਹਦੀ ਐਮਐਸਪੀ ਤੈਅ ਕੀਤੀ ਜਾਵੇ।
ਸੰਘਾ ਸਾਹਿਬ, ਤੁਹਾਡੇ ਜਵਾਬ ਦੇ ਵਿੱਚੋਂ ਮੈਨੂੰ ਇੱਕ ਸਵਾਲ ਆ ਰਿਹਾ ਹੈ। ਇੱਕ ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਹੁਣ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਜਦੋਂ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣਾਂ ਲੜਦੀਆਂ ਸਨ, ਤਾਂ ਉਸ ਵਕਤ ਵੱਖ-ਵੱਖ ਮੀਡੀਆ ਪਲੇਟਫਾਰਮਸ ਤੇ ਜਾ ਕੇ ਉਹ ਤਤਕਾਲੀ ਸੰਸਦ ਸੰਗਰੂਰ ਤੋਂ ਆਪਾਂ ਕਹਿ ਸਕਦੇ ਹਾਂ ਕਿ ਜੋ ਕਿ ਮੌਜੂਦਾ ਮੁੱਖ ਮੰਤਰੀ ਨੇ ਭਗਵੰਤ ਮਾਨ, ਉਹ ਕਹਿੰਦੇ ਸੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਦਿਓ, ਅਸੀਂ ਬਾਈ ਫਸਲਾਂ ਤੇ ਐਮਐਸਪੀ ਦੇਵਾਂਗੇ ਜੀ, ਚਾਹੇ ਉਹ ਮੂੰਗੀ ਦੀ ਫਸਲ ਹੋਵੇ, ਚਾਹੇ ਕਣਕ ਮੱਕੀ ਹੋਵੇ, ਚਾਹੇ ਉਹ ਸਰੋਂ ਦੀ ਫਸਲ ਹੋਵੇ, ਅਸੀਂ ਸਾਰੀਆਂ ਤੇ ਐਮਐਸਪੀ ਦੇਵਾਂਗੇ ਜੀ।
ਉਹ ਸਿਰਫ ਜਿਹੜੀ ਹੁੰਦੀ ਆ ਜੀ, ਉਹ ਚੋਣ ਸਟੰਟ ਸੀਗਾ, ਚੋਣਾਂ ਵੇਲੇ ਕਹਿਣ ਵਾਲੀ ਗੱਲ ਸੀ, ਕਿਉਂਕਿ ਜਿਹੜੀਆਂ ਵੋਟਾਂ ਸੀ ਉਹ ਲੋਕਾਂ ਤੋਂ ਪੁੱਛ ਕੇ ਲਿਜਾਣੀਆਂ ਸੀ। ਉਹ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦੇ ਵਿੱਚ ਉਹਨਾਂ ਨੂੰ ਪੁੱਛੋ ਵੀ ਕਿਹੜੀ ਫਸਲ ਦੇ ਉੱਤੇ ਐਮਐਸਪੀ ਦਿੱਤੀ ਆ। ਉਹਦੇ ਬਾਅਦ ਇਹ ਮੂੰਗੀ ਦੇ ਉੱਤੇ ਜਿਹੜੀ ਐਮਐਸਪੀ ਦੇਣੀ ਇਹਨਾਂ ਨੇ ਸ਼ੁਰੂ ਕੀਤੀ ਸੀ, ਉਹ ਜਿਹੜੀ ਆ ਮੂੰਗੀ ਉਸ ਉਸ ਰੇਟ ਦੇ ਉੱਤੇ ਜਿਹੜੀ ਹੈਗੇ ਨਹੀਂ ਖਰੀਦੀ ਗਈ, ਲੋਕੀ ਮੂੰਗੀ ਤੋਂ ਵੀ ਪਿੱਛੇ ਹਟ ਗਏ। ਮਤਲਬ ਕੀ ਆ, ਇਹ ਸੋਚ ਕੇ ਹੁਣ ਤੁਸੀਂ ਬਾਜ਼ਾਰ ਦੇ ਵਿੱਚੋਂ ਕੋਈ ਸੌਦਾ ਲੈ ਲਓ, ਉਹਦਾ ਰੇਟ ਤਾਂ ਤੈਅ ਕਰਦਾ ਦੁਕਾਨਦਾਰ ਤੈਅ ਕਰਦਾ, ਜਾਂ ਕੋਈ ਇੰਡਸਟਰੀ ਦਾ ਲੈ ਲਓ, ਸਰੀਆ ਲੈ ਲਓ, ਗਾਡਰ ਲੈ ਲਓ, ਕੋਈ ਚੀਜ਼ ਲੈ ਲਓ, ਸੀਮੈਂਟ ਲੈ ਲਓ, ਉਹਦਾ ਤੈਅ ਰੇਟ ਦੱਸ ਦਿੰਦੇ ਵੀ ਇਸ ਰੇਟ ਤੇ ਦੇਣਾ। ਕਦੇ ਕਿਸਾਨ ਤੋਂ ਵੀ ਪੁੱਛਿਆ ਵੀ ਤੁਹਾਡੀ ਜਿਹੜੀ ਲਾਗਤ ਹੈ ਇਹਦੇ ਉੱਤੇ ਹਰ ਸਾਲ ਕਿੰਨੀ ਵੱਧ ਰਹੀ ਹੈ, ਠੇਕੇ ਕਿੰਨੇ ਵੱਧ ਰਹੇ, ਲੇਬਰ ਕਿੰਨੀ ਵੱਧ ਰਹੀ ਆ, ਤੁਹਾਡਾ ਜਿਹੜਾ ਡੀਜ਼ਲ ਪੈਟਰੋਲ ਮਸ਼ੀਨਰੀ ਦਾ ਖਰਚਾ ਕਿੰਨਾ ਵੱਧ ਰਿਹਾ, ਉਹ ਤੁਹਾਨੂੰ ਕਿਸ ਭਾਅ ਪੁੱਗ ਰਹੀ ਆ? ਕਿਸਾਨੀ ਆਤਮ ਹੱਤਿਆ ਕਰ ਰਹੀ ਆ, ਕਿਸਾਨੀ ਆਤਮ ਹੱਤਿਆ ਕਰਕੇ ਮਰ ਰਹੀ। ਹੋਰ ਕੋਈ ਤਬਕਾ ਤੁਹਾਨੂੰ ਇੱਦਾਂ ਦਿਸਦਾ ਹੋਵੇ ਜਿਹੜਾ ਇਹ ਇਹ ਕਰ ਰਿਹਾ? ਇਹ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਕਿਸਾਨੀ ਚੋਂ ਆ। ਅਸੀਂ ਕਹਿੰਦੇ ਕੋਈ ਕਿਸਾਨੀ ਦੇ ਵਿੱਚੋਂ ਨਹੀਂ, ਜੇ ਕਿਸਾਨੀ ਦੇ ਵਿੱਚ ਹੋਵੇਂ ਤੂੰ ਕਿਸਾਨੀ ਦੇ ਨਾਲ ਇਹ ਕੁਛ ਨਾ ਕਰੇ। ਤੁਹਾਡੇ ਸਾਰੇ ਮੰਤਰੀਆਂ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਦਿੱਲੀ ਮੋਰਚੇ ਦੇ ਵਿੱਚ ਸਾਰਿਆਂ ਦੀਆਂ ਹਾਂ ਹਾਂ ਆ ਰਹੀ ਆ ਰਹੀਆਂ।
ਬਹੁਤ ਵਾਇਰਲ ਹੋ ਰਹੀਆਂ ਨੇ। ਇੱਕ ਇੱਕ ਅੱਜ ਪੰਜਾਬ ਵਿਧਾਨ ਸਭਾ ਦਾ ਜਿਹੜਾ ਬਜਟ ਸੈਸ਼ਨ ਵੀ ਸ਼ੁਰੂ ਹੋ ਚੁੱਕਿਆ, ਤਾਂ ਇੱਕ ਐਮਐਲਏ ਨੇ ਗਿਆਸਪੁਰਾ ਸਾਹਿਬ, ਉਹ ਕਹਿੰਦੇ ਨੇ ਕਿ ਕਹਿੰਦੇ ਕਿਸਾਨ ਜਥੇਬੰਦੀਆਂ ਤਾਂ ਖੁਦ ਚਾਹੁੰਦੀਆਂ ਸੀ ਕਿ ਇਹ ਮੋਰਚਾ ਜਿਹੜਾ ਕਿਸੇ ਤਰੀਕੇ ਦੇ ਨਾਲ ਖਤਮ ਹੋ ਜਾਵੇ, ਕਿਉਂਕਿ ਲੋਕਾਂ ਦਾ ਇਸ ਨੂੰ ਸਮਰਥਨ ਨਹੀਂ ਮਿਲ ਰਿਹਾ ਸੀ, ਜਾਂ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਉਹਨਾਂ ਦੇ ਕਹਿਣ ਮੁਤਾਬਕ ਕਿ ਮੋਰਚਾ ਜਿਹੜਾ ਫਲੋਪ ਗਿਆ ਜੀ ਇਸ ਵਾਰ। ਕਿਉਂਕਿ ਦੂਜੇ ਪਾਸੇ ਦੋ ਸਵਾਲ ਪੁੱਛ ਰਹੇ ਇਕੱਠੇ ਤੁਹਾਨੂੰ, ਦੂਜੇ ਪਾਸੇ ਜਥੇਬੰਦੀਆਂ ਦਾ ਇਕਜੁੱਟ ਨਾ ਹੋਣਾ ਵੀ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਰਿਹਾ ਜੀ।
ਦੇਖੋ, ਗਿਆਸਪੁਰਾ ਜੀ ਕੀ ਕੀ ਕਹਿੰਦੇ ਆ, ਅਸਲ ਦੇ ਵਿੱਚ ਗੱਲ ਇਹ ਆ ਵੀ ਫਿਰ ਤਾਂ ਉਹਨਾਂ ਨੇ ਸਰਕਾਰ ਨੂੰ ਸੱਦਾ ਦਿੱਤਾ ਸੀ ਵੀ ਸਾਡਾ ਮੋਰਚਾ ਖੰਡਾ ਦਿਓ, ਅਸੀਂ ਘਰਾਂ ਨੂੰ ਜਾਈਏ। ਤੁਹਾਡਾ ਜਿਹੜਾ ਇਹ ਇਹ ਉਹਦਾ ਮਤਲਬ ਤਾਂ ਇਹ ਹੋਇਆ। ਕਿਸਾਨ ਜਥੇਬੰਦੀਆਂ ਮੋਰਚਾ ਲਾ ਕੇ ਉੱਥੇ ਬੈਠੀਆਂ, ਇਹ ਠੀਕ ਆ, ਉੱਥੇ ਗਿਣਤੀ ਘੱਟ ਸੀ, ਹੋ ਸਕਦਾ ਹੁੰਦਾ ਸਦਾ ਹੀ ਨਹੀਂ ਇੱਕੋ ਇੱਕੋ ਜਿਹਾ ਦਿਨ ਹੁੰਦੇ।
ਕਿਉਂਕਿ ਲੰਮਾ ਸਮਾਂ ਚੱਲਿਆ।
ਹਾਂ, ਲੰਮਾ ਸਮਾਂ ਚੱਲਿਆ, ਕਿਸਾਨਾਂ ਨੇ ਘਰ ਵੀ ਆਉਣਾ, ਉਹਨਾਂ ਨੇ ਪਰਿਵਾਰ ਵੀ ਦੇਖਣਾ, ਹੋਰ ਵੀ ਕਰਨਾ, ਉਹਦੇ ਕਰਕੇ ਉੱਥੇ ਗਿਣਤੀ ਘੱਟ ਸੀ। ਚਲੋ ਜੇ ਗਿਣਤੀ ਵੱਧ ਵੀ ਹੋਵੇ, ਅਸੀਂ ਕਹਿੰਦੇ ਸਟੇਟ ਦੇ ਨਾਲ ਜਿਹੜਾ ਹੁੰਦਾ ਇੱਦਾਂ ਤੁਸੀਂ ਖੜ੍ਹ ਕੇ ਲੜ ਨਹੀਂ ਸਕਦੇ ਹੁੰਦੇ। ਸਟੇਟ ਦੇ ਕੋਲ ਕੋਲ ਬਹੁਤ ਸਾਰੇ ਵਸੀਲੇ ਹੁੰਦੇ ਆ, ਬਹੁਤ ਸਾਰੀ ਤਾਕਤ ਹੈ। ਕਿਸਾਨ ਜਥੇਬੰਦੀਆਂ ਨੇ ਉਹਦੇ ਮੂਹਰੇ ਇੱਦਾਂ ਕਿੱਦਾਂ ਕਿੱਦਾਂ ਖੜ੍ਹ ਕੇ ਲੜ ਲੈਣਾ ਹੁੰਦਾ। ਮਤਲਬ ਅਸੀਂ ਇਹ ਕਹਿੰਦੇ ਆ, ਜਦੋਂ ਤੁਸੀਂ ਕਹਿੰਦੇ ਸੰਵਿਧਾਨ ਨੇ ਤੁਹਾਨੂੰ ਆਜ਼ਾਦੀ ਦਿੱਤੀ ਆ, ਲਿਖਣ ਬੋਲਣ ਦੀ ਆਜ਼ਾਦੀ ਦਿੱਤੀ ਆ, ਗੱਲ ਕਰਨ ਦੀ ਆਜ਼ਾਦੀ ਦਿੱਤੀ ਆ, ਪੁਰਅਮਨ ਢੰਗ ਨਾਲ protest ਕਰਨ ਦੀ ਆਜ਼ਾਦੀ ਦਿੱਤੀ ਆ, ਤੇ ਜੇ ਤੁਸੀਂ ਤੁਸੀਂ ਸਾਤੋਂ ਉਹ ਵੀ ਖੋਹ ਰਹੇ ਹੋ, ਉਹ ਵੀ ਇੱਥੇ ਮਤਲਬ ਹੈ ਨਹੀਂ, ਫਿਰ ਤਾਂ ਇਹਦਾ ਮਤਲਬ ਇਹ ਹੋ ਗਿਆ ਵੀ ਇੱਥੇ ਇੱਕ ਧੱਕੇਸ਼ਾਹੀ ਦਾ ਰਾਜ ਆ ਜਿਹੜਾ ਤੁਸੀਂ ਇੱਥੇ ਲਾਗੂ ਕਰ ਰਹੇ ਆ।
ਅਗਲਾ ਨੈਕਸਟ ਪਲਾਨ ਹੁਣ ਕਿਸਾਨਾਂ ਦਾ ਕੀ ਹੋਵੇਗਾ? ਕਿਉਂਕਿ ਬਹੁਤ ਜ਼ਿਆਦਾ ਰੋਸ ਆ ਜਿਹੜਾ ਕਿਸਾਨ ਜਥੇਬੰਦੀਆਂ ਦੇ ਵਿੱਚ ਤੇ ਕਿਸਾਨੀ ਦਾ ਕਿੱਤਾ ਕਰਨ ਵਾਲਿਆਂ ਦੇ ਵਿੱਚ ਪਾਇਆ ਜਾ ਰਿਹਾ, ਤੇ ਹੁਣ ਨੈਕਸਟ ਸਟੈਪ ਕੀ ਹੋਏਗਾ? ਕਿਉਂਕਿ ਅੱਜ ਵੀ ਕਹਿੰਦੇ ਪੰਜਾਬ ਸਰਕਾਰ ਵੱਲੋਂ ਮੀਟਿੰਗ ਬੁਲਾਈ ਗਈ ਸੀ, ਪਰੰਤੂ ਬਹੁਤ ਸਾਰੇ ਆਗੂ ਵੱਲੋਂ ਜਿਹੜਾ ਕਿਨਾਰਾ ਕਰ ਲਿਆ ਗਿਆ ਉਸ ਤੋਂ।
ਦੇਖੋ ਕੀ ਆ, ਇਹ ਇਹ ਸੋਚਦੇ ਇਹ ਆ ਵੀ ਠੀਕ ਆ, ਕਿਸਾਨ ਜਥੇਬੰਦੀਆਂ ਦੇ ਵਿੱਚ ਮਤਭੇਦ ਆ, ਜਿਹੜੀਆਂ ਬੱਤੀ ਕਿਸਾਨ ਜਥੇਬੰਦੀਆਂ, ਅਸੀਂ ਵੀ ਉਹਦਾ ਹਿੱਸਾ ਸੀਗਾ ਦਿੱਲੀ ਦੇ ਵਿੱਚ, ਅਸੀਂ ਵੀ ਉਹਨਾਂ ਉੱਥੇ ਰਹੇ ਹਾਂ। ਚਲੋ ਕਿਸੇ ਕਾਰਨ ਜਿਹੜਾ ਹੈਗਾ ਇਹਨਾਂ ਦੇ ਵਿੱਚ ਜਿਹੜੇ ਉਹ ਵਿਰੋਧ ਆ, ਟਕਰਾਅ ਆ, ਉਹ ਹੌਲੀ ਹੌਲੀ ਕੀ ਆ ਵੀ ਖਤਮ ਹੋ ਜਾਊਗਾ, ਜਾਂ ਸਰਕਾਰ ਦੇ ਇਹੋ ਜਿਹੇ ਜਿਹੜੇ ਐਕਸ਼ਨ ਆ ਉਹ ਖਤਮ ਕਰਾ ਦੇਣਗੇ। ਜਿਹੜਾ ਇਹ ਜਿਹੜਾ ਇਹ ਇਸ ਤਰ੍ਹਾਂ ਦਾ ਚੱਲਦਾ ਵੀ ਸਰਕਾਰ ਇਹ ਸੋਚਦੀ ਆ ਵੀ ਅੱਜ ਅਸੀਂ ਇਹਨਾਂ ਨੂੰ ਕੁੱਟ ਲਿਆ, ਹੁਣ ਦੂਜਿਆਂ ਨੂੰ ਸੱਦ ਲਓ, ਪਿਛਲੀ ਵਾਰੀ ਦੂਜਿਆਂ ਨਾਲ ਅਸੀਂ ਕਰ ਲਿਆ ਸੀ, ਹੁਣ ਉਹਨੂੰ ਸੱਦ ਲਓ। ਇਹ ਇਦਾਂ ਚੱਲਦਾ ਨਹੀਂ ਹੁੰਦਾ, ਇਦਾਂ ਨਹੀਂ ਚੱਲਦਾ ਹੁੰਦਾ। ਅੱਜ ਉਹਨਾਂ ਕਿਸਾਨ ਜਥੇਬੰਦੀਆਂ ਨੇ ਇਸ ਗੱਲ ਦਾ ਬਾਈ ਬਾਈਕਾਟ ਕੀਤਾ, ਉਗਰਾਹਾਂ ਨੇ ਬਾਈਕਾਟ ਕੀਤਾ।
ਪਲਾਨ ਹੁਣ ਕੀ ਰਹੇਗਾ ਜੀ ਅਗਲਾ?
ਦੇਖੋ, ਜਿਹੜਾ ਅਗਲਾ ਪਲਾਨ ਆ ਨਾ ਕਿਸਾਨ ਜਥੇਬੰਦੀਆਂ ਦਾ, ਜੋ ਵੀ ਉਹ ਕਿਸਾਨ ਜਥੇਬੰਦੀਆਂ ਵਿਚਾਰਨਗੀਆਂ, ਸਿਆਣੀਆਂ ਆ ਬਹੁਤ ਜ਼ਿਆਦਾ, ਜੋ ਵੀ ਫੈਸਲਾ ਲੈਣਗੀਆਂ ਅਸੀਂ ਉਹਨਾਂ ਦੇ ਨਾਲ ਸਹਿਮਤ ਹੋਵਾਂਗੇ।
ਜੀ ਬਹੁਤ ਬਹੁਤ ਧੰਨਵਾਦ ਸੰਘਾ ਸਾਹਿਬ। ਸੋ ਇਹ harpal sangha ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਸੋ ਆਪਣੇ ਉਹਨਾਂ ਵੱਲੋਂ ਵਿਚਾਰ ਆ ਜਿਹੜੇ ਉਹ ਰੱਖੇ ਗਏ ਨੇ ਮੀਡੀਆ ਦੇ ਅੱਗੇ, ਕਿਉਂਕਿ ਜਿਸ ਤਰ੍ਹਾਂ ਦੀ ਭੂਮਿਕਾ ਪੰਜਾਬ ਸਰਕਾਰ ਵੱਲੋਂ ਪਰਸੋਂ ਦੇਰ ਰਾਤ ਤੋਂ ਨਿਭਾਈ ਗਈ ਹੈ, ਉਸ ਤੋਂ ਬਾਅਦ ਜਿੱਥੇ ਕਿਸਾਨ ਜਥੇਬੰਦੀਆਂ ਦੇ ਵਿੱਚ ਤਾਂ ਰੋਸ ਪਾਇਆ ਜਾ ਰਿਹਾ ਵੱਡੇ ਪੱਧਰ ਤੇ, ਉੱਥੇ ਹੀ ਕਿਸਾਨੀ ਦਾ ਕਿੱਤਾ ਕਰਨ ਵਾਲਿਆਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ। ਤੇ ਸੰਘਾ ਸਾਹਿਬ ਦੇ ਕਹਿਣ ਮੁਤਾਬਕ ਕਿ ਜਲਦ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਇਕਜੁੱਟ ਹੋਣਗੀਆਂ ਤੇ ਅਗਲਾ ਅਗਲੀ ਰੂਪਰੇਖਾ ਤਿਆਰ ਕਰਨਗੀਆਂ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।